ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਲਓ ਜੀ, ਦਰਸ਼ਨ ਕਰ ਲਓ ਰੈਸਲ ਖੇਮਾ ਗੁਰਦੁਆਰਾ ਸਾਹਿਬ ਜੀ ਦੇ, ਗੁਰੂ ਨਾਨਕ ਦਰਬਾਰ ਜੀ ਦੇ। ਅੱਜ ਇੱਥੇ ਆਏ ਸੀ ਅਸੀਂ, ਲੋਡ ਕਰਨ ਆਏ ਸੀਗੇ ਫ੍ਰੀ ਜ਼ੋਨ ਦੇ ਵਿੱਚ, ਤੇ ਚਲੋ ਸੋਚਿਆ ਵਾਹਿਗੁਰੂ ਜੀ ਦੇ ਦਰਸ਼ਨ ਕਰ ਚੱਲੀਏ, ਕਿਉਂਕਿ ਸਬੱਬ ਨਾਲ ਹੀ ਮਿਲਦੇ ਦਰਸ਼ਨ ਤਾਂ, ਕਰਮਾਂ ਨਾਲ ਹੀ ਹੁੰਦੇ ਵਾਹਿਗੁਰੂ ਜੀ ਦੇ ਦਰਸ਼ਨ।
ਵਾਹਿਗੁਰੂ ਸੱਚੇ ਪਾਤਸ਼ਾਹ।
ਬਗੈਰ ਕਰਮਾਂ ਤੋਂ ਕੁਝ ਵੀ ਨਹੀਂ ਮਿਲਦਾ ਗਾ ਇੱਥੇ। ਜੋ ਵੀ ਹੁੰਦਾ ਬਸ ਕਰਮਾਂ ਦੇ ਨਾਲ ਹੀ ਹੁੰਦਾ। ਬਸ ਪਰਮਾਤਮਾ ਤੰਦਰੁਸਤੀਆਂ ਬਖਸ਼ੇ ਸਭ ਨੂੰ, ਚੜ੍ਹਦੀ ਕਲਾ ਬਖਸ਼ੇ, ਸੁਮੱਤ ਬਖਸ਼ੇ, ਗੁਰਮਤਿ ਗਿਆਨ ਦੀ ਦਾਤ ਬਖਸ਼ੇ। ਬੜਾ ਚੰਗਾ ਲੱਗਦਾ ਇੱਥੇ, ਕਦੋਂ ਕਦੇ ਸਬੱਬ ਮਿਲਦਾ ਨਾ, ਜਦੋਂ ਆਉਣੇ ਆ ਤਾਂ ਬਹੁਤ ਸੋਹਣਾ ਲੱਗਦਾ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ। ਬਿੰਦ ਉਹਨਾਂ ਦੀ ਹਜ਼ੂਰੀ ਵਿੱਚ ਬੈਠੀਦਾ, ਮਹਾਰਾਜ ਦਾ ਨਾਮ ਲਈਦਾ। ਬਸ ਪਰਮਾਤਮਾ ਤੰਦਰੁਸਤੀਆਂ ਬਖਸ਼ੇ ਸਭ ਨੂੰ, ਆਪਣੇ ਚਰਨਾਂ ਨਾਲ ਜੋੜੀ ਰੱਖੇ, ਸੁਮੱਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।